ਸੀਨੀਅਰ ਪੁਲਿਸ ਅਧਿਕਾਰੀਆਂ ਦੇ ਹੁਕਮਾਂ ਦੇ ਅਧੀਨ ਐਸਪੀ ਆਪਰੇਸ਼ਨਲ ਜੀਆਰਪੀ ਪੁਲਿਸ ਜਲੰਧਰ ਗੁਰਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਪਿਛਲੇ ਦਿਨਾਂ ਤੋਂ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਅਚਨਚੇਤ ਅ, ਨਸ਼ਾ ਰੋਕੂ ਚੈਕਿੰਗ ਮੁਹਿੰਮ ਚੱਲ ਰਹੀ ਹੈ। ਇਸ ਮੁਹਿੰਮ ਦੀ ਸ਼ੁਰੂਆਤ ਰੇਲਵੇ ਸਟੇਸ਼ਨਾਂ ਤੇ ਵੱਧ ਰਹੀ ਨਸ਼ੇ ਦੀ ਤਸਕਰੀ ਤੇ ਸ਼ੱਕੀ ਵਿਅਕਤੀਆਂ ਦੀ ਹਲਚਲ ਦੇ ਮੱਦੇਨਜ਼ਰ ਕੀਤੀ ਗਈ ਹੈ। ਇਸੇ ਲੜੀ ਤਹਿਤ ਐਸਪੀ ਗੁਰਵਿੰਦਰ ਸਿੰਘ ਦੀ ਦੇਖਰੇਖ ਦੇ ਵਿੱਚ ਫਗਵਾੜਾ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਵੀ ਜੀਆਰਪੀ ਪੁਲਿਸ ਪਾਰਟੀ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ। ਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਚੈਕਿੰਗ ਦੇ ਦੌਰਾਨ ਸਿੱਧਾ ਨਿਸ਼ਾਨਾ ਉਹਨਾਂ ਵਿਅਕਤੀਆਂ ਤੇ ਲਾਇਆ ਗਿਆ ਜੋ ਰੇਲਵੇ ਸਟੇਸ਼ਨ ਤੇ ਵਿਅਰਥ ਤਰੀਕੇ ਦੇ ਨਾਲ ਘੁੰਮ ਰਹੇ ਸਨ, ਜਿਨ੍ਹਾਂ ਦੀਆਂ ਹਰਕਤਾਂ ਸ਼ੱਕੀ ਸਨ। ਚੈਕਿੰਗ ਦੇ ਦੌਰਾਨ ਨਸ਼ੀਲੀਆਂ ਵਸਤੂਆਂ ਦੀ ਜਾਂਚ ਦੇ ਲਈ ਵਿਸ਼ੇਸ਼ ਟੀਮਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਨੇ ਟ੍ਰੇਨਾਂ, ਪਲੇਟਫਾਰਮ ਤੇ ਵੇਟਿੰਗ ਏਰੀਆ ਦੇ ਵਿੱਚ ਵਧੀਆ ਢੰਗ ਦੇ ਨਾਲ ਜਾਂਚ ਕੀਤੀ ਹੈ ਕਿ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਦੇ ਬੈਗ ਜਾਂ ਫਿਰ ਸਮਾਨ ਦੀ ਵੀ ਵਿਸਥਾਰ ਦੇ ਨਾਲ ਜਾਂਚ ਹੋਈ ਹੈ। ਐਸਪੀ ਨੇ ਦੱਸਿਆ ਕਿ ਸਾਡਾ ਲਕਸ਼ ਨਸ਼ਾ ਮੁਕਤ ਵਾਤਾਵਰਣ ਬਣਾਉਣਾ, ਰੇਲਵੇ ਸਟੇਸ਼ਨ ਤੇ ਨਸ਼ਾ ਤਸਕਰੀ ਰੋਕਣ ਦੇ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਚੈਕਿੰਗ ਲਗਾਤਾਰ ਜਾਰੀ ਰਹੇਗੀ, ਹੋਰ ਰੇਲਵੇ ਸਟੇਸ਼ਨ ਵੀ ਇਸ ਮੁਹਿੰਮ ਦੇ ਹੇਠ ਲਿਆਂਦੇ ਜਾਣਗੇ। ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਸਹਿਯੋਗ ਦੀ ਅਪੀਲ ਕੀਤੀ ਹੈ ਤੇ ਕਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਸ਼ੱਕੀ ਵਿਅਕਤੀ ਜਾਂ ਨਸ਼ੀਲੀ ਚੀਜ਼ ਦੀ ਆਵਾਜਾਈ ਜਾਂ ਕੋਈ ਵੀ ਨਸ਼ੀਲੀ ਚੀਜ਼ ਦਿਸਦੀ ਹੈ, ਤਾਂ ਫਿਰ ਜੀਆਰਪੀ ਜਾਂ ਫਿਰ ਨਜ਼ਦੀਕੀ ਪੁਲਿਸ ਥਾਣੇ ਨੂੰ ਫੌਰੀ ਤੌਰ ਤੇ ਸੂਚਿਤ ਕੀਤਾ ਜਾਵੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੈਕਿੰਗ ਹੋਰ ਸਖਤ ਹੋਵੇਗੀ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਰੇਲਵੇ ਜੀ ਜੀ ਦੀਆਂ ਹਦਾਇਤਾਂ ਤੇ ਅਸੀਂ ਕੈਂਟ ਸਟੇਸ਼ਨ ਪਹਿਲਾਂ ਚੈੱਕ ਕੀਤਾ, ਟ੍ਰੇਨਾਂ ਚੈੱਕ ਕੀਤੀਆਂ, ਫਿਰ ਨਾਲੇ ਉੱਥੇ ਲੋਕਾਂ ਦੇ ਬੈ- ਬੈਗ ਵਗੈਰਾ ਚੈੱਕ ਕੀਤੇ ਵੀ ਤਾਂ ਕੋਈ ਡਰੱਗ ਦਾ ਨਾਂ ਦੀ ਤਰੀ- ਕੋਈ ਫੀਮ, ਪੋਸਤ ਜਾਂ ਕੋਈ ਡਰੱਗ ਵਾਲੀ ਚੀਜ਼ ਨਾ ਉਹਨਾਂ 'ਚ ਹੋਵੇ, ਡਰੱਗ ਨੂੰ ਰੋਕਿਆ ਜਾਏ। ਪਿੱਛੇ ਅਸੀਂ ਚੈਕਿੰਗ ਕੀਤੀ ਸੀ ਪਿਛਲੇ ਮਹੀਨੇ, ਤਾਂ ਸੋਲਾਂ ਕਿਲੋ ਫੀਮ ਲੁਧਿਆਣੇ ਸਟੇਸ਼ਨ ਤੋਂ ਮਿਲ ਗਈ ਸੀ। ਇਸੇ ਤਰੀਕੇ ਅਸੀਂ ਚੈੱਕ ਕਰ ਰਹੇ ਹਾਂ ਤਾਂ ਕੋਈ ਡਰੱਗ ਦਾ ਕਾਰੋਬਾਰ ਟ੍ਰੇਨ ਰਾਹੀਂ ਨਾ ਕਰੇ ਤੇ ਕੋਈ ਹੋਰ ਵਸਤੂ ਪਦਾਰਥ, ਕੋਈ ਪਿਸਤੌਲ, ਕੋਈ ਨਜਾਇਜ਼ ਅਸਲਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕਿਸੇ ਕੋਲ ਬਰਾਮਦ ਹੋਵੇ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮਾੜੇ ਅਨਸਰਾਂ ਨੂੰ ਇਹ ਕਹਿੰਦੇ ਵੀ ਟ੍ਰੇਨ ਰਾਹੀਂ ਜੇਕਰ ਕੋਈ ਡਰੱਗ ਦਾ ਕਾਰੋਬਾਰ ਕਰੂਗਾ, ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ। ਚੈਕਿੰਗ ਟੀਮਾਂ ਜਗ੍ਹਾ ਜਗ੍ਹਾ ਲੱਗੀਆਂ ਸਾਡੀਆਂ।
Routine wise checking?
Routine wise checking ਹੋਊ।